ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਜੀ ਅੱਜ ਗੱਲ ਕਰਦੇ ਹਾਂ ਇੱਕ ਮਸ਼ੀਨ ਬਾਰੇ, ਮਸ਼ੀਨ ਦੇ ਮਸਲੇ 'ਚ, ਕਿਉਂਕਿ ਆਪਾਂ ਅੱਜ ਸੁਬਹ ਸੁਬਹ ਡੀਜ਼ਲ ਲੈਣ ਗਏ ਤੇ ਇਹਨਾਂ ਨੂੰ ਕਿਹਾ ਕਿ ਤੁਸੀਂ ਮਸ਼ੀਨ ਲੈ ਜਾਓ, ਇੱਥੇ ਨਾਲ ਹੀ ਵੱਟਣਾ ਸੀ, ਤੇ ਇਹਨਾਂ ਨੇ ਪੁੱਛਿਆ ਨਹੀਂ ਵੀ ਆਪਾਂ ਕਿੱਧਰ ਦੀ ਲੈ ਕੇ ਜਾਣੀ, ਕਿੱਧਰੋਂ ਦੀ ਨਹੀਂ। ਤੇ ਉਹ ਦੱਸਦੇ ਆਪਾਂ ਗਏ ਤਾਂ ਮਗਰ ਇਹਨਾਂ ਨੇ ਚਾਰ ਪੰਜ ਕਾਰਨਾਮੇ ਕੀਤੇ ਆ, ਉਹਦੇ ਬਾਰੇ ਆਪਾਂ ਇਹਨਾਂ ਨੂੰ ਪੁੱਛਦੇ ਆ। ਆ ਜੀ ਆਪਣਾ ਲਾਂਗਰੀ ਸਾਹਿਬ, ਪਹਿਲੋਂ ਮਿਲੋ ਜੀ ਇਹਨੂੰ। ਸਤਿ ਸ਼੍ਰੀ ਅਕਾਲ ਬੁਲਾਓ ਪਹਿਲੋਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ।
ਨਮਸਕਾਰ।
ਹਾਂ, ਇਹ ਜੀ ਆਪਣੀਆਂ ਰੋਟੀਆਂ ਬਣਾਉਂਦਾ ਹੈ ਤੇ ਹੋਰ ਆਪਣੇ ਲੀੜੇ ਲੱਤੇ ਤਾਂ ਨਹੀਂ ਧੋਂਦਾ, ਆਪਣੇ ਧੋਂਦਾ, ਬਾਕੀ ਰੋਟੀਆਂ ਵੀ ਬਣਾਉਂਦਾ। ਤੇ ਇੱਧਰ ਨੂੰ ਆਇਆ ਮਾੜਾ ਜਿਹਾ।
ਮਾੜਾ ਜਿਹਾ, ਪੂਰਾ ਹੀ ਆ ਜਾਂਦੇ ਆ।
ਆਪਣੀ ਮਸ਼ੀਨ ਸਵੇਰੇ ਕਿੱਥੇ ਖੜੀ ਸੀ?
ਸਵੇਰੇ ਆਪਣੀ ਮਸ਼ੀਨ ਇੱਥੇ ਖੜੀ ਸੀ।
ਇੱਥੇ?
ਹਾਂਜੀ, ਹਾਂਜੀ।
ਤੇ ਮੈਂ ਕਿੱਥੇ ਚਲੇ ਗਿਆ ਸੀ?
ਤੂੰ ਡੀਜ਼ਲ ਲੈਣ ਗਿਆ ਸੀ।
ਡੀਜ਼ਲ ਲੈਣ। ਤੇ ਇਹਨਾਂ ਨੂੰ ਕੀ ਕਹਿ ਕੇ ਗਿਆ ਸੀ?
ਇਹਨਾਂ ਨੂੰ ਕਿਹਾ ਸੀ।
ਮਾੜਾ ਜਿਹਾ ਉੱਚੀ ਬੋਲੋ।
ਤੂੰ ਕਿਹਾ ਸੀ ਵੀ ਮਸ਼ੀਨ ਖੇਤ ਚ ਲੈ ਚੱਲੋ।
ਹਾਂ, ਤੇ ਕਿਹੜੇ ਖੇਤ ਚ ਕਿਹਾ ਲੈ ਜਾਓ?
ਇੱਧਰ।
ਵੀ ਉਹ ਜਿਹੜੇ ਬੰਦੇ ਆਏ ਨੇ ਸਵੇਰੇ, ਕਿੱਥੇ ਕੱਟਣਾ ਹੈ? ਉਹ ਕੀ ਕਹਿੰਦੇ ਸੀ, ਇਹਨੂੰ ਇੱਧਰ ਵੱਢਣਾ ਨਾ?
ਉਹ ਆਂਹਦੇ ਸੀ।
ਹਾਂ, ਵੀ ਐਨ ਜਾਣੀ ਮਸ਼ੀਨ। ਤੇ ਇੱਥੇ ਮਸ਼ੀਨ ਖੜੀ ਇੱਧਰ ਮੂੰਹ ਕਰਕੇ।
ਹਾਂ।
ਤੇ ਇਹਦਾ ਨਾਲ ਤੁਰਿਆ ਚੱਲਣਾ ਅੱਗੇ ਅੱਗੇ। ਤੇ ਇੱਥੋਂ ਮਸ਼ੀਨ ਬੈਕ ਕੱਢੀ।
ਹਾਂ।
ਤੇ ਕਿਵੇਂ ਕੱਢੀ ਆ ਮਸ਼ੀਨ? ਔਖੀ ਨਿਕਲੀ, ਸੌਖੀ?
ਇੱਥੋਂ ਤਾਂ ਹੀ ਵੀ ਬੈਕ ਨਿਕਲ ਗਈ।
ਆਰਾਮ ਨਾਲ ਕਿ ਗੁੱਸੇ ਨਾਲ ਨਿਕਲੀ ਹੈ?
ਨਹੀਂ, ਆਰਾਮ ਨਾਲ ਨਿਕਲ ਗਈ।
ਅੱਛਾ, ਆਰਾਮ ਨਾਲ।
ਆਹ ਵੀ ਹੱਥ ਭੰਡੇ ਕਰਦਾ।
ਅੱਛਾ, ਆਹ ਖਲਾਰਾ ਪਾਉਂਦਾ ਸੀ।
ਇਹ ਭੰਡੇ ਕਰਦਾ ਸੀ।
ਅੱਛਾ, ਚੱਲ ਇੱਧਰ ਨੂੰ ਆਇਆ ਮਾੜਾ, ਇੱਧਰ ਨੂੰ ਤਾਂ ਤੂੰ ਵੀ ਆਇਆ।
ਉਦੋਂ ਉਹ ਭੰਡੇ ਕਰਦਾ ਸੀ।
ਇੱਥੋਂ ਮਸ਼ੀਨ ਬੈਕ ਗਈ, ਇਹ ਉੱਥੇ ਚੱਲ, ਇਹ ਚੱਲ ਅੱਗੇ ਨੂੰ।
ਬੈਕ ਤੇ ਗਈ ਹੁਣ।
ਇਹ ਗੱਲ ਤੂੰ ਦੱਸਣੀ ਆ ਵੀ ਇਹਦੇ ਵਿੱਚ ਕਿਹੜਾ ਗਲਤ ਤੇ ਕਿਹੜਾ ਸਹੀ ਹੈ, ਠੀਕ ਹੈ? ਹਾਂ, ਵੀ ਇੱਥੋਂ ਮਸ਼ੀਨ ਆਈ, ਜਦੋਂ ਮਸ਼ੀਨ ਆਪਣੀ ਇੱਥੇ ਆਈ ਆ।
ਹਾਂਜੀ, ਹਾਂਜੀ।
ਨਹੀਂ, ਇੱਥੇ ਆਈ ਹੈ ਜਦੋਂ, ਹਨਾ? ਆਹੋ, ਇੱਥੇ ਤੁਸੀਂ ਰੋਕ ਸਕਦੇ ਸੀ ਕਿ ਨਹੀਂ?
ਇੱਥੇ ਮਸ਼ੀਨ ਆਈ ਹੈ ਨਾ, ਹਾਂ। ਤੇ ਗੋਰੀ ਇੱਥੇ ਮੱਠੀ ਮੱਠੀ ਲਿਆਂਦਾ ਸੀ, ਠੀਕ ਹੈ? ਵੀ ਉਹ ਆਂਹਦਾ ਸੀ ਕਿਤੇ ਅੜ ਨਾ ਜਾਵੇ, ਵੀ ਮੱਠੀ ਮੱਠੀ ਲਿਆਂਦਾ ਸੀ। ਹਾਂ। ਉੱਥੇ ਬੱਬੂ ਖੜਾ ਸੀ।
ਅੱਛਾ।
ਇੱਥੇ ਜੇ।
ਅੱਛਾ।
ਆਂਹਦਾ ਮੈਂ ਹੈਗਾ, ਮੈਂ। ਆਂਹਦਾ ਟੈਨਸ਼ਨ ਲੈ, ਆਂਹਦਾ, ਕਿਤੇ ਨਹੀਂ ਜਾਂਦੀ ਮਸ਼ੀਨ। ਠੀਕ ਹੈ। ਉਹ ਇਹਨੇ ਬੈਕ ਕੀਤੀ ਏ, ਇਹਨੂੰ।
ਬੱਬੂ ਕਿਹੜਾ ਸੀ?
ਉਹ ਬੱਬੂ ਨਾਗਰ ਵਾਲਾ।
ਅੱਛਾ, ਆਪਣਾ ਡਰਾਈਵਰ?
ਹਾਂ।
ਅੱਛਾ, ਉਹ ਕੀ ਆਂਹਦਾ?
ਉਹ ਆਂਹਦਾ ਮੇਰੀ ਜ਼ਿੰਮੇਵਾਰੀ ਏ। ਅੱਛਾ। ਕੁਛ ਵੀ ਹੋ ਜਾਵੇ, ਤੂੰ ਬੈਕ ਜਾਣ ਤੇ ਖੁੱਲ੍ਹਾ ਰਾਹ ਪਿਆ ਹੈ।
ਅੱਛਾ, ਤੇ ਇੱਥੋਂ ਕੱਲ ਮਸ਼ੀਨ ਕਿੰਨੇ ਵਾਰੀ ਲੰਘੀ, ਇੱਧਰ ਉੱਧਰ ਗਈ ਹੈ? ਕਿਹੜੀ ਮਸ਼ੀਨ ਗਈ ਆ? ਕਿੰਨੇ ਵਾਰੀ ਗਈ ਆ?
ਕਰਤਾਰ ਗਈ ਏ।
ਕਿੰਨੇ ਵਾਰੀ?
ਦੋ ਵਾਰੀ ਖਰੇ ਗਈ ਏ।
ਦੋ ਵਾਰੀ ਗਈ ਤੇ ਦੋ ਵਾਰੀ ਆਈ ਹੈ ਨਾ? ਹਾਂ। ਤੇ ਉਹ ਲੱਥੀ ਹੈ ਥੱਲੇ ਇੱਕ ਵਾਰੀ ਵੀ?
ਉਹ ਤਾਂ ਸਿੱਧੀ ਆਈਂ ਗਈ ਚੱਲਣਾ ਤਾਂ।
ਆਹੋ। ਤੇ ਆਪਣੀ ਮਸ਼ੀਨ ਤਾਂ ਇੱਥੋਂ ਲਿਆ ਕੇ ਤੇ ਐਂ ਜਾ ਸਕਦੀ ਸੀ ਕਿ ਨਹੀਂ ਜਾ ਸਕਦੀ ਸੀ?
ਉਹ ਜਾ ਸਕਦੀ ਸੀ।
ਤਾਂ ਪਿੱਛੇ ਜਾਣ ਦਾ ਕੀ ਕੰਮ ਸੀ? ਬਾਕੀ ਇੱਧਰ ਨੂੰ ਆ ਹੁਣ ਮਾੜਾ ਜਿਹਾ, ਇੱਧਰ ਆ ਕੇ ਦੱਸੀਂ।
ਇਹ ਚੱਲੀ ਬੈਕ ਸਿੱਧੀ ਜਾਣੀ ਪਿਆ।
ਇਹ ਸਿੱਧੀ ਬੈਕ ਜਾਣ ਦੇ ਇਰਾਦਾ ਸੀ ਇਹਨਾਂ ਦਾ।
ਅੱਛਾ, ਇੱਧਰ ਮਾੜੇ ਨੇੜੇ ਖੱਡੇ ਜੋ, ਜਿਹੜੇ ਮਸਲੇ 'ਚ ਆਪਾਂ ਵੀਡੀਓ ਪਾਈ ਹੈ, ਉਹ ਚੀਜ਼ ਬਾਰੇ ਤਾਂ ਤੂੰ ਲਿਜਾਂਦਾ ਨਹੀਂ ਹੈ। ਪਿੱਛੇ ਰੱਖੀ ਖੜਾ। ਹੁਣ ਮਸ਼ੀਨ ਦੇਖ, ਇਹ ਇੱਥੋਂ ਆਈ ਹੈ ਨਾ?
ਸਵੇਰੇ ਫਿਰ ਮੈਂ ਕੱਢਣ ਲੱਗੀ ਆਖਿਆ, ਮਸ਼ੀਨ ਕੱਢਣ ਲੱਗੀ ਆਖਿਆ।
ਕੀ ਆਖਿਆ?
ਮੈਂ ਬਿੱਟੂ ਕੋਲ ਕੋਈ ਨਹੀਂ ਗਾ। ਹਾਂ। ਤੇ ਮੈਂ ਕਿਹਾ ਉਹ ਗੱਲ ਨਾ ਕਰੋ, ਖਾਓ ਦੇ। ਉਹਨੇ ਆਖਣਾ ਜਮਾ ਜਾਨਾ ਤੁਸੀਂ ਕੰਮ ਕਰ ਦਿੰਦੇ ਸੀ।
ਉਹ ਵੀ ਆਹ ਕੋਲ ਹੀ ਸੀ।
ਮੈਂ ਪਹਿਲਾਂ ਇਹ ਗੱਲ ਨਹੀਂ ਆਖੀ ਤਾਂ।
ਅੱਛਾ, ਤੇ ਆਹ ਦੇਖੋ ਜੀ, ਇਹਨਾਂ ਨੇ ਮਸ਼ੀਨ ਲਿਆ ਕੇ, ਮਸ਼ੀਨ ਆਪਾਂ ਜਾਣਾ ਇੱਧਰ ਨੂੰ ਵੱਢਣ, ਇੱਥੇ ਕੱਲ੍ਹ ਦੋ ਤਿੰਨ ਵਾਰ ਕਰਤਾਰ ਕੰਬਾਈਨ ਗਈ ਆ ਇੱਧਰ ਉੱਧਰ। ਤੇ ਇਹਨਾਂ ਨੇ ਲਿਆ ਕੇ ਕੰਬਾਈਨ ਦੇਖੋ ਇੱਥੇ ਫਸਾ ਤੀ ਆ। ਆਹ ਇੱਕ ਟਾਇਰ ਆਹ ਲੱਗਾ, ਦੇਖੋ ਕਿੰਨਾ ਇੱਥੇ ਇਹਨਾਂ ਨੇ ਧੱਕਾ ਕੀਤਾ। ਬਾਕੀ ਆਹ ਪੱਥਰ ਵੇਖੋ ਕਿੱਡੇ ਕਿੱਡੇ ਫਸਾਏ ਆ ਥੱਲੇ। ਇੱਥੋਂ ਯਾਨੀ ਕਿ ਕੱਲ੍ਹ ਮਸ਼ੀਨ ਗਈ ਆ ਤੇ ਆਪਾਂ ਜਾਣਾ ਵੀ ਅਜੇ ਇੱਧਰ ਨੂੰ ਵੱਢਣ ਸੀ। ਇਹਨਾਂ ਨੇ ਕਿਸੇ ਨੂੰ ਪੁੱਛਿਆ ਨਹੀਂ ਕਿ ਕਿੱਧਰ ਜਾਣਾ ਕਿੱਧਰ ਨਹੀਂ, ਇਹਨਾਂ ਆਪਣੇ ਹਿਸਾਬ ਨਾਲ ਹੀ, ਹਾਂ ਵੀ ਯਹੀ ਕਾਟਣਾ, ਯਹੀ ਕਾਟਣਾ। ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਇਸਕੋ ਕਿ ਮਸ਼ੀਨ ਜਾਣੀ ਕਿੱਧਰ ਹੈ। ਫਿਰ ਉੱਤੋਂ ਉੱਧਰੋਂ ਮੈਨੂੰ ਫੋਨ ਕਰਦਾ ਵੀ ਪੰਪ ਕਟਾਈ ਨਹੀਂ ਕਰਦਾ ਕਿਸੇ ਪਾਸੇ ਨੂੰ, ਕਿ ਇਵੇਂ ਗੱਲ ਹੈ ਨਾ?
ਹਾਂ।
ਵੀ ਪੰਪ ਕਟਾਈ ਨਹੀਂ ਕਰ ਰਿਹਾ ਤੇ ਕੀ ਚੱਕਰ ਹੈ? ਮੈਨੂੰ ਇਹ ਤਾਂ ਦੱਸਿਆ ਨਹੀਂ ਵੀ ਕਾਰਨ ਇੱਕ ਆਹ ਹੋਇਆ ਪਿਆ ਹੋਰ ਇੱਧਰ।
ਉੱਥੇ ਹੀ ਬੰਦੇ ਮਾੜੇ ਮਾੜੇ ਕਰਦਾ ਪਿਆ ਸੀ।
ਤੇ ਫਿਰ ਮੈਂ ਇਹਨਾਂ ਨੇ ਪੰਪ ਬਦਲਿਆ, ਫਿਰ ਨਿਕਲੀ ਆ। ਤੇ ਇਹ ਪੰਪ ਇੱਥੇ ਬਦਲਿਆ ਕਿ ਅੱਗੇ ਜਾ ਕੇ ਬਦਲਿਆ?
ਉੱਥੇ ਹੀ ਬਦਲਿਆ।
ਅੱਛਾ, ਪੰਪ ਉੱਥੇ। ਤੇ ਇਹਦੇ ਵਿੱਚ ਗਲਤੀ ਕਿਹੜੇ ਬੰਦੇ ਦੀ ਹੈ ਦੋਨਾਂ ਚੋਂ? ਸਹੀ ਦੱਸਣਾ।
ਉਹਦੀ ਬੱਬੂ ਦੀ ਵੀ ਮਾੜੀ ਮੋਟੀ ਕੋਈ ਇਹਦੀ।
ਇਹਦੀ ਕੀ ਗਲਤੀ ਤੇ ਉਹਦੀ ਕੀ ਗਲਤੀ ਹੈ?
ਉਹਦੀ ਹੁਣ ਇਹ ਹਮ ਲੱਗੇ ਦੀ ਹਮ ਕੀ ਗਲਤੀ ਹੈ?
ਮਾੜੇ ਦੱਸ ਨਾ, ਸਹੀ ਦੱਸ ਦੇ। ਗਲਤੀ ਉਹਦੀ ਕੀ ਤੇ ਇਹਦੀ ਕੀ ਹੈ?
ਉਹ ਉਹਦੀ ਗਲਤੀ ਇਹ ਹੈਗੀ ਏ ਵੀ ਉਹ ਆਂਹਦਾ ਮੈਂ ਹੈਗਾ ਜਾਣ ਦੇ, ਖੁੱਲ੍ਹਾ ਰਾਹ ਹੈ। ਅੱਛਾ। ਤੇ ਇਹਨੇ ਫਿਰ ਵੀ ਡਰ ਡਰ ਤੇ ਲੈ ਗਿਆ। ਉਹ ਪਤਾ ਨਹੀਂ ਮਗਰੋਂ ਕਟਾਈ ਕੋਈ ਨਹੀਂ ਹੋਈ, ਕੀ ਹਿਸਾਬ ਕਿਤਾਬ ਏ, ਤਿਲਕ ਗਈ ਏ ਇੱਥੇ ਆ ਤੇ ਜਿਵੇਂ ਚਿੱਕੜ ਸੀ ਜਾਂ ਕੋਈ ਵੀ।
ਅੱਛਾ, ਬ੍ਰੇਕ ਕੋਈ ਨਹੀਂ ਗਈ ਮਸ਼ੀਨ ਦੀ?
ਬ੍ਰੇਕ ਤਾਂ ਹੈਗੀ ਸੀ।
ਤੇ ਫਿਰ ਬ੍ਰੇਕ ਲਾਈ ਕਿਉਂ ਨਹੀਂ ਨੇ?
ਉਹ ਤਾਂ ਯਾਰ ਮਿੱਟੀ ਉਹ ਜਿਹੀ ਤਿਲਕ ਜਾਂਦੀ ਏ।
ਇੱਧਰ ਮੇਰੇ ਵੱਲ ਮੂੰਹ ਕਰ ਹਾਂ। ਇੱਥੇ ਤਾਂ ਸੁੱਕੀ ਏ।
ਉਹ ਤਿਲਕ ਜਾਂਦੀ ਏ।
ਹਾਂ?
ਇਹ ਤਿਲਕ
ਅੱਛਾ, ਯਾਨੀ ਕਿ ਤਿਲਕਣ ਬਾਜ਼ੀ ਹੋਈ ਪਈ ਆ। ਮੈਨੂੰ ਲੱਗਦਾ ਤੂੰ ਵੀ ਇਹਨਾਂ ਨਾਲ ਰਲ ਗਿਆ।
ਨਹੀਂ ਯਾਰ, ਤਿਲਕਣ ਹੈਗੀ ਏ ਯਾਰ।
ਇੱਥੇ ਤਾਂ ਕੋਈ ਨਹੀਂ ਤਿਲਕਣ, ਇੱਥੇ ਤਿਲਕਣ ਦਿਸੀ ਕਿਤੇ? ਯਹਾਂ ਤਿਲਕਣ ਹੈ ਭਈਆ?
एक वो खंभा तोड़ दिया।
हाँ।
एक ये खंभा तोड़ दिया, दो तो खंभा तोड़ दिया इन्होंने।
ਆਹੋ, क्या उसमें मशीन लगी है?
हाँ?
मशीन लगी है?
और क्या तो।
हाँ। देखो नुकसान कितना इसने कर दिया। एक सिर्फ मेरे यहाँ रहने, ਇੰਨਾ ਦਿਮਾਗ ਨਹੀਂ ਇਹਨਾਂ ਦਾ ਕੰਮ ਕਰਦਾ ਕਿ ਅਸੀਂ ਕੰਮ ਕਿਵੇਂ ਕਰਨਾ, ਕਿਵੇਂ ਨਹੀਂ ਕਰਨਾ। ਹਾਂ, ਵੀ ਦੇਖ ਵੀ ਇਹ ਮਸ਼ੀਨ ਪਿਛਾਂਹ ਨੂੰ ਜਾਂਦਾ, ਰਾਹ ਦੇਖੋ ਕਿੰਨਾ, ਪਹਿਲਾਂ ਤੁਹਾਨੂੰ ਰਾਹ ਦਿਖਾਉਂਦੇ ਜੀ, ਰਾਹ ਹੈਗਾ ਤਕਰੀਬਨ 15 ਫੁੱਟ ਦਾ। ਤੇ ਇਹਨਾਂ ਨੇ ਮਸ਼ੀਨ ਵੇਖੋ ਕਿੱਥੇ ਲਿਆ ਕੇ ਸੱਟੀ ਤੇ ਦੋ ਖੰਭੇ ਤੋੜੇ, ਖੰਭੇ ਤਾਂ ਵੇਖੇ ਹੀ ਹੋਣ ਨੇ, ਜਿਹੜੇ ਨਾਲ ਕਟਰ ਕੁਟਰ ਮਾਰਿਆ, ਸਾਈਡਾਂ ਤੇ ਕਟਰ ਮਾਰਿਆ, ਪੂਛ ਉੱਥੇ ਪੂਛ ਲੱਗੀ ਹੋਣੀ ਹੈ, ਪੂਛ ਲੱਗੀ ਨਾ ਉੱਥੇ?
ਤੋੜਿਆ, ਮੈਂ ਤੋੜਿਆ ਵਾ।
ਹੈਂ, ਕੀ ਲੱਗਾ ਉੱਥੇ? ਕੀ ਲੱਗਾ ਪਰਲੇ ਪਾਸੇ?
ਉੱਥੇ ਮੈਂ ਕੋਈ ਨਹੀਂ ਵੇਖਿਆ ਕੀ ਲੱਗਾ।
ਕੀ ਵੇਖੇ ਹੋਰ?
ਉੱਥੇ ਕੋਈ ਨਹੀਂ ਵੇਖਿਆ, ਇਹ ਲਾਂਦੇ ਅਹੀਂ ਰਹੇ ਨੇ, ਉਹ ਟੁੱਟਾ।
ਅੱਛਾ। ਅੱਛਾ। ਤੇ ਆਹ ਦੇਖੋ ਹੁਣ ਇਹਨਾਂ ਪੱਥਰ ਸੱਟ ਕੇ ਮਸ਼ੀਨ ਕੱਢੀ ਆ। ਕੋਈ ਮਾੜਾ ਮੋਟਾ ਕੋਈ ਬੰਦਾ ਨਾ ਹੋਵੇ ਕੋਲ।
ਭਰਾਵਾ, ਆਹ ਹੱਥ ਜੋੜੇ ਨੇ ਮੇਰੇ।
ਮਾੜੀ ਮੋਟੀ।
ਮੈਂ ਨਾ ਮਸ਼ੀਨ ਤੇ ਕੰਮ ਲੱਗਣਾ ਤਾਂ ਇਹ ਬੰਦਾ ਆਦੇ ਨਾਲ ਲਿਆਵਾਂ ਜਿਹੜਾ ਮੇਰਾ ਦਾਬਾ ਹੋਵੇ ਕਰੇ ਸੈਂਦ ਜਾਣਾ, ਆਹ ਗੱਲ ਕਰਨਾ ਮੂੰਹ ਤੇ। ਅੱਛਾ। ਮੈਂ ਪਿਆ ਫਸਿਆ ਕੜੱਕੀ ਚ।
ਨਹੀਂ, ਇੱਧਰ ਵੇਖ, ਮੇਰੀ ਗੱਲ ਸੁਣ ਇੱਕ ਮਿੰਟ।
ਠੀਕ ਹੈ।
ਇਹ ਮੇਰੇ ਵੱਲ।
ਅੱਗੇ ਮੈਂ ਕੱਲਾ ਚਲਾ ਰਿਹਾ, ਠੀਕ ਹੈ, ਮਸ਼ੀਨ। ਚੱਲ ਮੰਨਣੇ ਜੇ ਮਸ਼ੀਨ ਮਰਜ਼ੀ ਨਾਲ ਚੱਲਦੀ, ਚੱਲ ਨਹੀਂ ਚੱਲਦੀ, ਠੀਕ ਹੈ। ਜੇ ਆਪਾਂ ਮਸ਼ੀਨ ਦਾ ਕੋਈ ਭੈਂ ਕੇ ਇੱਕ ਵਾਰੀ ਨੁਕਸਾਨ ਕੀਤਾ, ਆਪਾਂ ਗੱਲ ਦੇਣੇਦਾਰ ਆਂ।
ਹਾਂ, ਇਹ ਤਾਂ ਗੱਲ ਸਹੀ ਹੈ ਤੇਰੀ।
ਕਿਰੇ ਵੀ ਲੱਗਣ ਦੀ ਭੈਂ ਐਡੇ ਰਾਹ ਤੇ ਕੁੜੀ ਅੱਛੀ ਨਾਲ ਨਹੀਂ ਕੱਲਾ ਜਾਂਦਾ ਰਾਹ, ਇਹਨੂੰ ਪੁੱਛ ਲੈ। ਹਾਂ। ਇੱਥੋਂ ਹੀ ਮੈਨੂੰ ਹੁਣ ਫੜਾਇਆ ਮਸ਼ੀਨ ਉੱਥੋਂ। ਕੱਲਾ ਕੱਢਾਂ ਦਾ ਨਾ।
ਨਹੀਂ, ਇਹ ਜਦ ਮਸ਼ੀਨ ਕੱਢੀ ਹੈ, ਤੁਹਾਡੇ ਕੋਲ ਬੰਦਾ ਕੋਈ ਨਹੀਂ ਸੀ ਇੱਥੇ?
ਹੈਂ? ਜਦੋਂ ਮਸ਼ੀਨ ਇੱਥੋਂ ਕੱਢੀ ਏ।
ਉਹ ਤੇ ਫਸ ਗਈ।
ਨਹੀਂ, ਨਹੀਂ।
ਨਹੀਂ ਨੂੰ ਜਾਣਾ ਹੈ। ਅਸੀਂ ਤਾਂ ਹੈਗੇ ਇਹ 10।
ਪਹਿਲੇ ਬੰਦਾ ਕੋਈ ਨਹੀਂ ਸੀ। ਤੇ ਤੁਸੀਂ ਪੁੱਛਿਆ ਕਿਸੇ ਬੰਦੇ ਨੂੰ ਨਹੀਂ ਜੇ? ਕਮ ਸੇ ਕਮ ਕਿਸੇ ਬੰਦੇ ਨੂੰ ਤਾਂ ਪੁੱਛੋ ਕਿ ਕਿੱਥੇ ਵੱਢਣਾ ਜਾ ਕੇ। ਇਹ ਤਾਂ ਪੁੱਛ ਸਕਦੇ ਕਿ ਨਹੀਂ?
ਮੈਨੂੰ ਕਦੇ ਵੇਖਿਆ ਮਸ਼ੀਨ ਵੱਢਦੇ?
ਆ ਪੁੱਛ ਸਕਦੇ ਵੀ ਕਿੱਥੇ ਜਾਣਾ, ਐਵੇਂ ਤਾਂ ਨਹੀਂ ਆਪਾਂ ਮਸ਼ੀਨ ਪਿਛਾਂ ਹੀ ਕੱਢ ਜਾਣੀ ਏ।
ਇਹਨੇ ਹਿਸਾਬ ਲਾਇਆ ਵੀ ਇੱਥੋਂ ਪੈਦਲ ਜਾ ਤੇ ਉੱਥੋਂ ਆਈਂ ਜਾਵੇ ਦੀ।
ਕਿੰਨੇ ਹਿਸਾਬ ਲਾਇਆ?
ਗੋਰੀ ਨੇ ਆਖਿਆ ਹੋਣਾ ਇੱਥੋਂ ਆਈਂ ਜਾਵੇ ਦੀ।
ਤੇ ਹਿਸਾਬ ਨਾਲੇ ਤਾਂ ਉਹਨੇ ਬੱਬੂ ਨਾਲ ਪਿਛਾਂ ਜਾਣ ਦੇ, ਨਾਲੇ ਉਹਨੇ ਗੋਰੀ।
ਤਾਂ ਪਿਛਾਂ ਤਾਂ ਉਹਨੇ ਹੀ ਕਰਾਈ ਏ। ਤੂੰ ਪਿਛਾਂ ਵਾਲੀ ਗੱਲ ਜਿਹੜੀ ਅਸੀਂ ਲੈਤੀ, ਉਹ ਤਾਂ ਉਹਨੇ ਹੀ ਪਿਛਾਂ ਕਰਾਂਦਾ ਪਿਆ ਸੀ, ਉਹ ਗੱਲ ਏ।
ਹਿਸਾਬ ਤੇ ਫਿਰ ਗਲਤ ਕਰਤਾ ਏ ਤੁਸੀਂ।
ਉਹ ਤੈਨੂੰ ਸਮਝ ਨਹੀਂ ਆਉਂਦੀ, ਜੇ ਉਹਨੇ ਪਿਛਾਂ ਕਰਾਵਣ ਵਾਲਾ, ਉਹ ਆਂਹਦਾ ਜਾਵਣ ਦੇ ਅਗਰ ਪਿਛਾਂ, ਉਹ ਆਂਹਦਾ ਇੱਥੋਂ ਲੰਮੀ ਜਾ ਤੇ ਤੈਂ ਕੱਟ।
ਨਹੀਂ, ਜਦੋਂ ਉਹਨੇ ਤੁਸੀਂ ਪੁੱਛਿਆ ਵੀ ਆਪਣੇ ਨੰਬਰਦਾਰ ਕੌਣ ਏ, ਉਹਨੇ ਕੀ ਕਿਹਾ? ਉਹ ਆਂਹਦਾ ਮੈਂ ਆਂ।
ਉਹ ਆਂਹਦਾ ਟੈਨਸ਼ਨ ਲੈ, ਮੈਂ ਹੈਗਾ ਨਾ।
ਮੈਂ ਨੰਬਰਦਾਰ ਆਂ।
ਹਾਂ, ਮੈਂ ਫਸ ਗਈ ਤੇ ਫਿਰ ਆਪੇ ਪੱਥਰ ਚੁੱਕ ਕੇ ਕੱਢੀ।
ਤੇ ਫਿਰ ਜਦੋਂ ਫਸ ਗਈ ਏ? ਵੀ ਇਹਨੇ ਤੇ ਹਾਲ ਬੰਦਾ ਆਉਣ ਤੋਂ ਪਹਿਲਾਂ ਪਹਿਲਾਂ ਕੱਢ ਲਈ ਆ ਨਾ, ਇਹ ਆਖਿਆ ਨਾ।
ਅੱਗੇ ਜਿਵੇਂ ਨਿਕਲ ਗਈ ਉਹ। ਫਸ ਜਾਣੀ ਆ, ਵਿੱਚ ਵੜੀ ਗਈ ਏ।
ਕਿਵੇਂ?
ਜ਼ੋਰ ਲਵਾ ਰਹਾ ਉਹ।
ਨਾ ਤੇ ਬੈਲਟਾਂ ਵੀ ਪੈ ਜੇ, ਨਵੀਆਂ ਬੈਲਟਾਂ ਪਾਈਆਂ ਜੇ ਇਹਦੇ।
ਉਹ ਤਾਂ ਹੀ ਚੜ੍ਹ ਗਈ ਏ।
ਹਾਂ। ਤੇ ਬਾਕੀ ਇਹਦਾ ਮਤਲਬ ਇਹ ਕਿ ਆਪਾਂ ਨੂੰ ਕਿਤੇ ਜਾਣ ਜੋਗਾ ਛੱਡਣਾ ਨਹੀਂ ਆਪਾਂ ਤੁਸੀਂ ਮੈਨੂੰ, ਹਨਾ, ਵੀ ਕਿਸੇ ਪਾਸੇ ਜਾਈਂ ਨਾ ਤੂੰ, ਸਾਡੇ ਕੋਲ ਹੀ ਰਹਿ ਬਸ।
ਫਾਇਦਾ ਨਹੀਂ, ਫਾਇਦਾ ਕੋਈ ਨਹੀਂ।
ਵੀ ਤੇਲ ਲੈਣ ਵੀ ਨਹੀਂ ਜਾਣ ਤਾਂ ਮੈਂ ਸਵੇਰੇ ਤੇਲ ਲੈਣ ਜਾਣਾ, ਚੱਲ ਮੂਰਤ ਕਰੋ ਤੁਸੀਂ ਅੱਜ ਦਾ ਦਿਨ ਹੈ।
ਬੰਦਾ ਯਾਰ
ਉਸ ਦਿਨ ਮੈਂ ਨਹੀਂ ਹੈਗਾ ਸੀ ਕੋਲ।
ਨਾਲ ਡਰਾਈਵਰ ਹੋਣਾ ਚਾਹੀਦਾ, ਆਪਾਂ ਗੱਲ ਕਰਨੇ।
ਤੇ ਉਹ ਤਾਂ ਡਰਾਈਵਰ ਹੀ ਏ।
ਨਾਲ ਹੋਵੇ ਬੰਦਾ ਜਵਾਕਾਂ ਜਲਾਂ ਵਾਲਾ ਪੈ, ਵਡੇਰਾ ਬੰਦਾ ਹੈ ਨਾ ਹੋਵੇ ਨਾਲ ਜਿਹੜਾ ਬੰਦਾ ਅਗਲਾ।
ਤੇ ਮੈਂ ਤੁਹਾਡੇ ਨਾਲ ਹੀ ਆਂ, ਹੁਣ ਮੈਂ ਵੀ ਨਾਲ ਹੀ ਆਂ।
ਤੂੰ ਦੂਜਾ ਪਿੱਛੇ।
ਮੈਂ ਤਾਂ ਕੱਲਾ ਤੇਲ ਲੈਣ ਹੀ ਗਿਆ। 1 ਘੰਟਾ ਹੀ ਸਿਰਫ ਪਾਸੇ ਹੋਇਆ ਤੁਹਾਡੇ ਤੋਂ।
ਉਹ ਘੰਟੇ ਬਾਈ ਮਿੰਟ ਦਾ ਯਕੀਨ ਕੋਈ
ਤਾਂ ਆਂਹਦੇ ਨਾ ਕਾਰਨ ਮੈਂ ਕਰਕੇ ਵਿਖਾ ਦਿੱਤਾ ਕਿ ਐਂ ਹੁੰਦਾ ਹੁੰਦਾ।
ਬਾਈ ਮਿੰਟ ਦਾ ਯਕੀਨ ਕੋਈ ਨਹੀਂ ਗਾ, ਤੂੰ ਘੰਟਾ ਫਿਰ ਵੀ ਘੰਟਾ ਪਾਸੇ ਗਿਆ ਚਲਾ।
ਤੇ ਇਹ ਜੀ ਆਪਾਂ ਥੋੜ੍ਹਾ ਜਿਹਾ ਇਹ ਦਿਖਾਇਆ ਸੀ, ਬਾਕੀ ਨੁਕਸਾਨ ਤਾਂ ਕੋਈ ਨਹੀਂ ਹੋਇਆ, ਦੋ ਖੰਭੇ ਟੁੱਟੇ ਆ, ਇੱਕ ਇਹਨਾਂ ਨੇ ਇੱਥੋਂ ਆ ਕੀਤਾ। ਇਹ ਬਾਕੀ ਹੋਇਆ ਇਹਨਾਂ ਦੀ ਗਲਤੀ ਨਾਲ ਹੈ। ਮਸ਼ੀਨ ਜਾਣੀ ਸੀ ਇੱਧਰ ਨੂੰ ਤੇ ਇਹ ਲੈ ਆਇਆ ਪਿੱਛੇ ਨੂੰ। ਜੇ ਪਿੱਛੇ ਨੂੰ ਲਿਆਉਂਦੇ ਵੀ ਤਾਂ ਕਿਸ ਤਰੀਕੇ ਨਾਲ ਲਿਆਉਂਦੇ ਤੇ ਮਸ਼ੀਨ ਥੱਲੇ ਉਤਰਨੀ ਨਹੀਂ ਸੀ।
ਇਹ ਤੂੰ ਦੱਸ ਦੇ, ਮੈਂ ਦੱਸਣਾ ਸੀ, ਮੈਂ ਵੀ ਮੈਂ ਕਰਾਂਦਾ, ਫਿਰ ਇਹਨੇ ਦੱਸਣਾ ਸੀ।
ਕਿਵੇਂ?
ਫਿਰ ਤਾਂ ਹੀ ਗਲਤੀ ਤੇਰੀ ਹੈ।
ਗਲਤੀ ਕਿਸੇ ਦੀ?
ਕੁਰਸੀ ਭਰਤੀ, ਮੈਂ ਤੇ ਮੇਰੇ ਰਾਹ ਬੈਕ ਕਰਾਉਣਾ ਮੈਂ ਹੀ। ਫਿਰ ਮੈਂ ਤੇਰੇ ਕੋਲ ਖਵਾਣਾ ਸੀ ਮੂੰਹ ਚੋਂ, ਮੈਂ ਹਾਂ ਗਲਤੀ ਤੇਰੀ, ਥੱਲੇ ਤੂੰ ਹੋਈ।
ਨਹੀਂ, ਗਲਤੀ ਆਪਾਂ ਗਲਤੀ ਦੇਖ, ਬੈਕ ਕਰਾਉਣ ਵਾਲੀ ਭਾਵੇਂ ਕਿਸੇ ਦੀ ਹੈ, ਗਲਤੀ ਤੁਹਾਡੀ ਸਾਰਿਆਂ ਦੀ ਆ ਗਲਤੀ, ਕਿਉਂਕਿ ਤੁਹਾਡੇ ਕੋਲ ਬੰਦੇ ਭਈਏ ਪੁੱਛੇ ਨੇ ਵੱਢਣਾ ਕਿਹੜਾ ਹੈ, ਹੈਂ? ਤੇ ਤੁਸੀਂ ਉਹ ਚੀਜ਼ ਪੁੱਛੋ ਨਾ ਵੀ ਵੱਢਣ ਕਿੱਥੇ ਜਾਣਾ ਹੈ, ਇਹ ਗਲਤੀ ਤੇ ਤੁਹਾਡੀ ਤਿੰਨਾਂ ਦੀ ਬਣਦੀ ਏ।
ਗੁਰਤਰ ਬੈਂ ਕਿੱਥੇ ਆਪ ਹੈ?
ਜਦੋਂ ਉਹ ਸਵੇਰ ਦਾ ਆਖੀ ਜਾਂਦੇ ਵੀ ਉਹ ਵੱਢਣਾ, ਉਹ ਵੱਢਣਾ, ਤੇ ਤੁਸੀਂ ਖਾ ਕੀ ਲਿਆ ਸਵੇਰੇ ਸਵੇਰੇ?
ਚਲੋ ਹੁਣ ਛੱਡੋ ਰੌਲਾ।
ਹਾਂ?
ਛੱਡੋ ਰੌਲਾ।
ਰੌਲਾ ਤਾਂ ਛੱਡਿਆ ਹੀ ਪਿਆ, ਹੁਣ ਮਸ਼ੀਨ ਨਿਕਲ ਗਈ, ਚਲ ਪਈ। ਵੀ ਗੱਲ ਇਹ ਵੀ ਜਿਹੜੀ ਗਲਤੀ ਹੁੰਦੀ ਨਾ ਛੋਟੀ ਜਿਹੀ।
ਮੈਂ ਰੋਟੀ ਬਣਾਵਣ ਦੇਣੀ ਕਿ ਨਹੀਂ?
ਰੋਟੀ ਤਾਂ ਤੂੰ ਬਣਾ।
ਵੀਡੀਓ ਦੱਸ ਦੋ, ਚੁੱਪ। ਅਜੇ ਤੱਕ ਵੀਡੀਓ ਤੋਂ ਮੈਂ ਗੱਲ ਕਰਨਾ ਸਿੱਧੀ। ਮੈਂ ਜੇ ਮੈਂ ਗੱਲ ਮੈਂ ਕਿਸੇ ਨਾਲ ਬੋਲਿਆ ਕਦੇ ਨਹੀਂ, ਦੱਸ ਦੋ ਕਿ ਬੋਲਾਂ ਕਿਸੇ ਨਾਲ?
ਨਹੀਂ, ਇਹ ਬੰਦਾ
ਠੀਕ ਹੈ।
ਉਹ ਤਾਂ ਠੀਕ ਹੈ।
ਕੁੜੀ ਜਿਹੜੀ ਚੀਜ਼ ਹੋਈ ਯਾਰ, ਤੁਸੀਂ ਆਹ ਰੇ ਵੀਡੀਓ ਪਹਿਲੇ ਰੇ ਵੀਡੀਓ, ਮੇਰਾ ਨਾਂ ਹੀ ਆਉਂਦਾ, ਮੇਰਾ ਨਾਂ ਹੀ ਆਉਂਦਾ।
ਹੁਣ ਵੀਡੀਓ ਗੱਲਾਂ ਹੁਣ ਗੱਲਾਂ ਹਣੀਂਦੀਆਂ ਵੀ ਨਾ, ਵੀਡੀਓ ਤੂੰ ਹੀ ਦੱਸਿਆ ਸੀ, ਇਹਨੇ ਵੀ ਦੱਸਿਆ ਹਨਾ।
ਮੇਰਾ ਨਾਂ ਹੀ ਹੁੰਦਾ, ਮੇਰਾ ਨਾਂ।
ਤੇ ਉਹ ਆਪੇ ਕਮੈਂਟ ਵਾਲੇ ਦੱਸ ਦੇਣਗੇ ਵੀ ਕਿਹਦੀ ਗਲਤੀ ਐ। ਮੈਂ ਤਾਂ ਕੋਲ ਹੈ ਹੀ ਨਹੀਂ ਸੀ, ਮੈਂ ਤੇਰਾ ਨਾਂ ਲਾਵਾਂ।
ਮੈਂ ਵੀਡੀਓ ਮੈਂ ਵੀ ਜਾਣਾ ਇਹਨਾਂ ਨਾਲ।
ਵੀ ਮੈਂ ਜਦ ਨਾਂ ਲਿਖਾਂ ਕਿਸੇ ਦਾ ਵੀ ਆਹ ਫਲਾਨਾ ਜਾਓ, ਆਪਾਂ ਇਹ ਲਿਖਣਾ ਵੀ ਦੋ ਚੋਟੀ ਦੇ ਫੋਰਮੈਨ ਐ, ਇਹਨਾਂ ਦੇ ਕਾਰਨਾਮੇ ਵੇਖੋ, ਠੀਕ ਐ?
ਠੀਕ।
ਇਵੇਂ ਲਿਖਣਾ ਪਊਗਾ।
ਤੀਜੇ ਲਾਂਗਰੀ ਤੇ।
ਹਾਂ, ਲਾਂਗਰੀ ਤੂੰ ਦੱਸ, ਤੂੰ ਸਾਈਡ ਬੈਕ ਕਰਾਉਂਦਾ ਸੀ ਮਸ਼ੀਨ?
ਨਹੀਂ, ਕਮ ਤੇ ਮੇਰੇ ਹੀ ਵਿੱਚ ਹੀ ਬਣਦੇ। ਮੈਂ ਵੀ
ਤੇ ਤੇਰੇ ਕੋਲ ਜਿਹੜਾ ਤਿੰਨ ਬੰਦੇ ਨੇ, ਚਾਰ ਇੱਥੇ ਬਈਏ ਨੇ ਜਿਨ੍ਹਾਂ ਦੇ ਵੱਢਣੇ ਆ, ਵੀ ਇਹ ਨਹੀਂ ਪੁੱਛ ਸਕਦੇ ਵੀ ਜਦ ਜਾਣਾ ਕਿੱਧਰ ਵੱਢਣਾ, ਕਿ ਜੇ ਬੋਲਿਆ ਨਹੀਂ ਜਾਂਦਾ ਸੀ, ਠੰਡ ਸੀ, ਠੰਡ ਤਾਂ ਨਹੀਂ ਪੈਂਦੀ ਕਿਤੇ?
ਨਹੀਂ, ਠੰਡ ਠੁੰਡ ਦਾ ਚੱਕਰ ਨਹੀਂ, ਜੋ ਲਿਖਾ ਹੋਇਆ ਨਾ ਕਰਮਾਂ ਚ ਹੋਣਾ ਹੀ ਹੋਣਾ ਐ।
ਅੱਛਾ, ਇਹ ਲਿਖਤੀ ਐ, ਲਿਖਤੀ ਰੂਪ ਚ ਆਪਾਂ ਧੱਕੇ ਨਾਲ ਲਿਖਾ ਲਈ ਤੇ ਫਿਰ?
ਉਹ ਧੱਕੇ ਨਾਲ ਨਹੀਂ, ਨਹੀਂ, ਤੂੰ ਪਹਿਲੇ
ਇਹ ਲਿਖਿਆ ਹੀ ਗਿਆ, ਜੇ ਮੈਂ ਤੁਹਾਡੇ ਕੋਲ ਹੁੰਦਾ ਤਾਂ ਆਪੇ ਨਹੀਂ ਲਿਖਿਆ ਜਾਣਾ ਸੀ। ਮੈਂ ਕੋਲ ਨਹੀਂ, ਤੁਸੀਂ ਲਿਖਾ ਲਿਆ ਮਗਰੋਂ ਵੀ ਪਿਛਾਂਹ ਨੂੰ ਜਾਣ ਦੀ ਏ।
ਇਹ ਜੋ ਹੋਣਾ ਉਹ।
ਜਿਹੜਾ ਸਵੇਰ ਦੇ ਤਿੰਨ ਬੰਦੇ ਆਏ ਆਪਣੇ ਕੋਲੇ, ਮੈਂ ਉਹਨਾਂ ਨੂੰ ਕੀ ਆਖੀ ਗਿਆ ਵੀ ਮਸ਼ੀਨ ਇਹ ਕਿੱਥੇ ਵੱਢ ਰਹੇ ਨੇ? ਉਹ ਆਂਹਦੇ ਆਹ ਹੀ ਵੱਢ ਰਹੇ ਨੇ ਅੱਗੇ। ਇਵੇਂ ਗੱਲ ਆਂਹਦੇ ਰਹਿਣ ਕਿ ਨਹੀਂ?
ਹਾਂ, ਹਾਂ।
ਤੇ ਤੁਸੀਂ ਫੇਰ ਵੀ ਨਹੀਂ ਗੱਲ ਸਮਝੀ ਕਿ ਤੁਹਾਡੇ ਕੋਲ ਵੀ ਕੀ ਆਂਹਦਾ ਪਿਆ ਕੀ ਨਹੀਂ। ਤੇ ਹੁਣ ਆਪਾਂ ਲੈ ਚੱਲਣਾ ਤੁਹਾਡੀ ਮਸ਼ੀਨ ਕੋਲੇ, ਆ ਗੋਰਾ ਚੱਲੀਏ। ਆ ਜਾ। ਹਾਂ, ਇਹਦਾ ਆਪਣਾ ਵੀਡੀਓ ਬਣਾਉਣ ਦਾ ਮਤਲਬ ਇਹ ਸੀ ਕਿ ਬੰਦਿਆਂ ਨੂੰ ਥੋੜ੍ਹਾ ਜਿਹਾ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ ਕਿ ਸੀਜ਼ਨ ਦਾ ਟਾਈਮ ਚੱਲ ਰਿਹਾ, ਕਿਉਂਕਿ ਆਪਾਂ ਕੋਲ ਨਹੀਂ ਹੈਗੇ ਤੇ ਇਹ ਨਹੀਂ ਹੈਗਾ ਕਿ ਆਪਾਂ ਮਸ਼ੀਨਰੀ ਨੂੰ ਇਸ ਤਰ੍ਹਾਂ ਕਰ ਦਿਆਂਗੇ ਜਾਂ ਇੱਦਾਂ ਰਸਤਾ ਅਗਲੇ ਨੁਕਸਾਨ ਕਰ ਦਿਆਂਗੇ, ਜ਼ਿਮੀਂਦਾਰ ਦਾ ਵੀ ਨੁਕਸਾਨ ਹੋ ਸਕਦਾ ਐ। ਅੱਗੇ ਆਪਾਂ 2 ਦਿਨ ਕੋਲੇ ਰਹੇ ਤੇ ਕੰਮ ਵਧੀਆ ਚੱਲਿਆ, ਟੌਪ ਦਾ ਇੱਕ ਨੰਬਰ ਚੱਲਿਆ। ਅੱਜ ਦੇ ਅੱਧੇ ਘੰਟੇ ਵਾਸਤੇ ਪਾਸੇ ਹੋਏ ਨਾ, ਤੇ ਅੱਧੇ ਘੰਟੇ ਵਾਸਤੇ ਤੇ ਇਹਨਾਂ ਨੇ ਪਿੱਛੋਂ ਕਾਰਨਾਮਾ ਕਰਤਾ। ਉਹ ਨਹੀਂ ਆਪਾਂ ਨੂੰ ਉਹ ਦੁੱਖ ਨਹੀਂ ਹੈਗਾ ਕਿ ਇਹਨਾਂ ਨੇ ਪੰਪ ਬਾਰੇ ਤਾਂ ਆਪਾਂ ਕੋਈ ਗੱਲ ਹੀ ਨਹੀਂ ਕੀਤੀ ਵੀ ਪੰਪ ਇਹਦਾ ਬਾਅਦ ਚ ਕਟਾਈ ਛੱਡ ਗਿਆ, ਕੋਈ ਜ਼ੋਰ ਜ਼ੋਰ ਲੱਗਾ ਜਾਂ ਕੁਛ ਵੀ ਹੋਇਆ। ਜਿਹੜਾ ਇਹ ਇੱਕ ਹੋਰ ਕਾਰਨਾਮਾ ਕੀਤਾ ਨਾ, ਇਹ ਗਲਤ ਕੀਤਾ ਇਹਨਾਂ ਨੇ। ਬਾਕੀ ਆਪਣਾ ਦੂਸਰਾ ਡਰਾਈਵਰ ਵੀ ਉਤਰੇਗਾ, ਉਹਦੇ ਕੋਲੋਂ ਦੋ ਗੱਲਾਂ ਪੁੱਛਾਂਗੇ ਵੀ ਕੀ ਕਾਰਨ ਬਣਿਆ, ਥੱਲੇ ਕਿਵੇਂ ਉਤਰ ਗਿਆ, ਬ੍ਰੇਕ ਨਹੀਂ ਲੱਗੀ, ਕੀ ਹੋਇਆ। ਤੂੰ ਅਮਰੂਦਾਂ ਦੇ ਵੱਟ ਕੱਢੀ ਆਉਣਾ ਐ। ਆਪਣੀ ਮਸ਼ੀਨ ਚੱਲ ਰਹੀ ਐ ਜੀ ਇੱਧਰ ਡਿੱਗੇ 'ਚ ਸਾਹਮਣੇ, ਇੰਜਣ ਲੋਡ ਲਾ ਰਿਹਾ ਕਿਉਂਕਿ ਬੰਦੇ ਥੋੜ੍ਹਾ ਜਿਹਾ ਤੇਜ਼ ਚਲਾ ਰਿਹਾ। ਡਿੱਗੇ ਦੇ ਵਿੱਚ ਥੋੜ੍ਹਾ ਜਿਹਾ ਖੇਤ ਵੀ ਗਿੱਲੇ ਆ ਤੇ ਉਹਦੇ ਕਰਕੇ ਥੋੜ੍ਹੀ ਜਿਹੀ ਤੇਜ਼ ਚਲਾ ਰਿਹਾ ਕਿ ਦੂਜਾ ਜਲਦੀ ਵੱਢਾ। ਹੁਣ ਆਪਾਂ ਜੀ ਇੱਥੇ ਤੁਹਾਨੂੰ ਦਿਖਾਉਂਦੇ ਹਾਂ, ਮਸ਼ੀਨ ਆਪਾਂ ਚਲਾਈ ਆ ਸਵੇਰੇ 10 ਵਜੇ ਸਟਾਰਟ ਕੀਤੀ, ਕਿਉਂਕਿ ਅੱਜ ਲੇਟ ਹੋ ਗਿਆ। ਅੱਜ ਉੱਥੇ ਫਸਾਈ ਵੀ ਰੱਖੀ ਆ ਕੁਛ, ਇੱਕ ਪੰਪ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀ ਕਟਾਈ ਵਾਲਾ, ਉਹਦੇ ਕਰਕੇ ਥੋੜ੍ਹਾ ਟਾਈਮ ਲੱਗ ਗਿਆ ਸੀ ਤੇ ਇਸ ਕਰਕੇ ਆਪਾਂ ਲੇਟ ਚਲਾਈ ਆ। ਤੇ ਹੁਣ ਜੀ ਆਹ ਵੱਢਣਾ, ਇਸ ਤੋਂ ਬਾਅਦ ਫਿਰ ਆਪਾਂ ਜਾ ਰਹੇ ਉੱਧਰ ਖੜੇ ਚ 8 ਵਿੱਘੇ ਪੂਰਾ ਖੜਾ ਖੇਤ ਐ, ਉਹਦੇ ਚਲਾਵਾਂਗੇ। ਤੇ ਆਪਣਾ ਜੀ ਆਹ ਵੱਢ ਕੇ ਤਕਰੀਬਨ ਡਿੱਗਾ ਪਾ ਕੇ ਆਪਣੇ 20 ਵਿੱਘੇ ਥਾਂ ਹੋ ਗਿਆ, ਕਿਉਂਕਿ ਇਹ ਡਿੱਗਾ ਵਢੀਜ ਰਿਹਾ 1500 ਚ, ਖੜਾ ਵਢੀਜ ਰਿਹਾ 1000 ਚ। ਤੇ ਆਪਣੇ ਡਿੱਗਾ ਖੜਾ ਮਿਲਾ ਕੇ 20 ਵਿੱਘੇ ਥਾਂ ਹੋ ਚੱਲਿਆ। ਤੇ ਇਸ ਤੋਂ ਬਾਅਦ ਆਪਾਂ ਫਿਰ ਚਲਾਵਾਂਗੇ ਖੜੇ ਚ, 10 ਵਿੱਘੇ ਉਹ ਆ, ਫਿਰ ਉਸ ਤੋਂ ਬਾਅਦ ਫਿਰ ਡਿੱਗਾ ਆ ਜਾਊਗਾ। ਯਾਨੀ ਕਿ ਮਸ਼ੀਨ ਅੱਜ ਪੂਰਾ ਦਿਨ ਹੀ ਚੱਲੂਗੀ ਇੱਥੇ। ਤੇ ਕੱਲ੍ਹ ਆਪਾਂ ਵੱਢਿਆ ਜੀ, 38 ਜਾਂ 39 ਵਿੱਘੇ ਹੋਣੇ ਆ। ਤੇ ਜਿਹੜੇ ਅੱਜ ਦੇ ਆ, ਅੱਜ ਦੇ ਆਪਣੇ ਹੋ ਜਾਣਗੇ ਤਕਰੀਬਨ 20 ਤਾਂ ਹੋ ਚੁੱਕੇ ਆ। ਅੱਗੇ ਵੇਖੋ 15 ਹੋਰ ਵੱਢਦੇ ਆ, 10 ਵੱਢਦੇ ਆ, ਪੰਜ ਵੱਢਦੇ ਆ, ਜਿੰਨੇ ਵੱਢਾਂਗੇ। ਤੇ ਬਾਕੀ ਜੀ ਆਪਣਾ ਅੱਜ ਦਾ ਵਲੌਗ ਇੰਨਾ ਹੀ ਆ, ਮਿਲਦੇ ਕਿਸੇ ਹੋਰ ਨਵੀਂ ਵੀਡੀਓ 'ਚ। ਤਦ ਤੱਕ ਲਈ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵੱਸਦੇ ਰਹੋ।